ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਮਦਰਸ ਡੇ। ਮੇਰੀ ਕਹਾਣੀ ਦਾ ਨਾਮ ਹੈ ਬੇਬੇ। ਬੇਬੇ, ਇਸ ਸ਼ਬਦ ਵਿੱਚ ਇੱਕ ਸਮੁੱਚੀ ਕਾਇਨਾਤ ਦਾ ਵਾਸ ਹੈ। ਇਹ ਸ਼ਬਦ ਆਪਣੇ ਆਪ ਵਿੱਚ ਪੂਰਾ ਹੈ, ਯਾਨੀ ਸੰਪੂਰਨ ਹੈ। ਇਹਨੂੰ ਕਿਸੇ ਵੀ ਵਿਆਖਿਆ ਦੀ ਲੋੜ ਨਹੀਂ। ਪਰ ਫਿਰ ਵੀ ਮੈਂ ਅੱਜ ਆਪਣੀ ਬੇਬੇ ਯਾਨੀ ਮੇਰੇ ਮਾਂ ਬਾਰੇ ਕੁਝ ਲਿਖਣ ਲੱਗੀ ਹਾਂ। ਬਚਪਨ ਤੋਂ ਹੁਣ ਤੱਕ ਦੇਖਦੀ ਆਈ ਹਾਂ, ਬਾਪੂ ਕਮਾ ਕੇ ਲਿਆਉਂਦਾ ਤਾਂ ਬੇਬੇ ਉਸ ਕਮਾਈ ਨੂੰ ਸਹੀ ਢੰਗ ਤਰੀਕੇ ਨਾਲ ਵਰਤਦੀ ਆ, ਤਾਂ ਹੀ ਤਾਂ ਘਰ ਚੱਲਦਾ। ਉੱਦਾਂ ਕਹਿਣ ਨੂੰ ਦੁਨੀਆ ਕਹਿੰਦੀ ਆ ਵੀ ਘਰ ਮਰਦ ਦੀ ਕਮਾਈ ਨਾਲ ਚੱਲਦਾ ਜਾਂ ਫਿਰ ਇੱਕ ਪੜ੍ਹੀ ਲਿਖੀ ਨੌਕਰੀ ਕਰਨ ਵਾਲੀ ਔਰਤ ਹੀ ਘਰ ਚਲਾ ਸਕਦੀ ਆ। ਪਰ ਬੇਬੇ ਤਾਂ ਜਮੀਂ ਅਨਪੜ੍ਹ ਆ, ਪਰ ਫਿਰ ਵੀ ਘਰ ਚਲਾ ਰਹੀ ਹੈ। ਉਹ ਕੁਝ ਗੱਲਾਂ ਜੋ ਹਰ ਇੱਕ ਘਰੇਲੂ ਇਸਤਰੀ ਕਰਦੀ ਹੈ, ਜਿਨ੍ਹਾਂ ਨੂੰ ਆਮ ਤੌਰ 'ਤੇ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਅੱਜ ਮੈਂ ਉਹੀ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖਣ ਲੱਗੀ ਹਾਂ, ਜਿਨ੍ਹਾਂ ਤੋਂ ਇਹ ਪਤਾ ਚੱਲਦਾ ਹੈ ਔਰਤ ਚਲਾਉਣ ਲਈ ਮਰਦ ਦੀ ਕਮਾਈ ਦੇ ਨਾਲ ਨਾਲ ਔਰਤ ਦਾ ਪੈਸੇ ਨੂੰ ਸਮਝਣ ਨਾਲ ਵਰਤਣਾ ਵੀ ਜ਼ਰੂਰੀ ਹੈ। ਮੈਂ ਹੁਣ ਤੱਕ ਬੇਬੇ ਨੂੰ ਆਹੀ ਕੁਝ ਕਰਦੇ ਵੇਖਿਆ। ਬਾਪੂ ਸਾਰਾ ਦਿਨ ਖੇਤੋਂ ਮਿੱਟੀ ਨਾਲ ਮਿੱਟੀ ਹੋਇਆ ਆਉਂਦਾ ਤੇ ਆਉਂਦਾ ਹੀ ਕਈ ਵਾਰ ਬੇਬੇ 'ਤੇ ਅੱਗ ਵਾਂਗੂ ਵਰ ਜਾਂਦਾ। ਕਿੰਨਾ ਹੀ ਕੁਝ ਬੋਲ ਜਾਂਦਾ ਇੱਕੋ ਸਾਹ 'ਚ ਹੀ। ਬੇਬੇ ਨੇ ਕਦੇ ਗੁੱਸਾ ਨਹੀਂ ਮਨਾਇਆ। ਗਾਲ੍ਹਾਂ ਸੁਣਦੀ ਸੁਣਦੀ ਹੀ ਪਾਣੀ ਦਾ ਗਲਾਸ ਭਰ ਲਿਆਉਂਦੀ। ਕਦੇ-ਕਦੇ ਅੱਖਾਂ ਜਿਹੀਆਂ ਵੀ ਭਰ ਆਉਂਦੀ, ਪਰ ਕਦੇ ਬਾਪੂ ਨੂੰ ਅੱਗੋਂ ਉੱਚਾ ਨੀਵਾਂ ਨਾ ਬੋਲੀ ਸੀ। ਚੁੰਨੀ ਨਾਲ ਅੱਖਾਂ ਪੂੰਝਦੀ ਹੋਈ ਕਹਿੰਦੀ, "ਜੱਟ ਦੀ ਕਮਾਈ ਕਿਹੜਾ ਸੌਖੀ ਪਈ ਐ, ਇਹ ਤਾਂ ਆਪ ਖੇਤੋਂ ਅੱਕਿਆ ਟੁੱਟਿਆ ਆਇਆ।" ਨਾਲ ਹੀ ਚਾਹ ਦਾ ਗਲਾਸ ਬਾਪੂ ਦੇ ਅੱਗੇ ਕਰ ਦਿੰਦੀ। ਇਹ ਦ੍ਰਿਸ਼ ਮੈਂ ਅਕਸਰ ਹੀ ਦੇਖਦੀ ਸੀ। ਕਦੇ-ਕਦੇ ਬਾਪੂ ਗੁੱਸੇ 'ਚ ਹੁੰਦਾ ਤਾਂ ਬੇਬੇ 'ਤੇ ਹੱਥ ਵੀ ਚੁੱਕਦਾ, ਪਰ ਬੇਬੇ ਕਦੇ ਕੁਝ ਨਾ ਕਹਿੰਦੀ। ਅੱਖਾਂ ਪੂੰਝਦੀ ਹੋਈ ਆਪਣੇ ਕੰਮ ਲੱਗ ਜਾਂਦੀ। ਕਦੇ ਬਾਪੂ ਨੂੰ ਛੱਡਣ ਦਾ ਖਿਆਲ ਉਹਨੇ ਆਪਣੇ ਮਨ ਵਿੱਚ ਨਹੀਂ ਆਉਣ ਦਿੱਤਾ। ਸਾਰਾ ਦਿਨ ਨਿੱਕੇ-ਨਿੱਕੇ ਕੰਮ ਸਵਾਰਦੀ ਫਿਰੀ ਜਾਂਦੀ। ਨਾ ਗੂੜ੍ਹੇ ਸਿਆਲ 'ਚ ਉਹਨੂੰ ਟੇਕ ਹੁੰਦੀ, ਨਾ ਹਾੜ੍ਹ ਜੇਠ ਦੀ ਗਰਮੀ 'ਚ। ਪਾਥੀਆਂ ਤਾਂ ਬੇਬੇ ਆਪਣੇ ਦਾਜ ਵਾਂਗੂ ਸਾਂਭ-ਸਾਂਭ ਕੇ ਰੱਖਦੀ ਸੀ ਵੀ ਸਿਲੰਡਰ ਦਾ ਖਰਚਾ ਘੱਟ ਹੋਊ। ਫਿਰ ਘਰ 'ਚ ਫਾਲਤੂ ਪਿਆ ਸਮਾਨ ਕਦੇ ਐਵੇਂ ਹੀ ਨਹੀਂ ਸੁੱਟਿਆ ਸੀ। ਇਕੱਠਾ ਕਰਕੇ ਬੋਰੀ ਭਰ ਲੈਂਦੀ ਤੇ ਫਿਰ ਕਬਾੜੀਏ ਨੂੰ ਵੇਚ ਦਿੰਦੀ। ਉਹ ਕਦੇ ਵੀ 30-40 ਤੋਂ ਵੱਧ ਦਾ ਨਹੀਂ ਹੋਇਆ ਸੀ। ਮੈਂ ਕਦੇ-ਕਦੇ ਹੱਸ ਕੇ ਕਹਿੰਦੀ, "ਮਾਤਾ, ਹੁਣ ਇੰਨੇ ਪੈਸਿਆਂ ਦਾ ਤੂੰ ਕੀ ਕਰੇਂਗੀ?" ਫਿਰ ਉਹ ਅੱਗੋਂ ਨਕਲੀ ਜਿਹੀ ਘੂਰੀ ਵੱਟ ਕੇ ਕਹਿੰਦੀ, "ਮਾਂ ਨਾਲ ਮਸਕਰੀਆਂ ਕੁੜੇ, ਦੋ ਡੰਗ ਦੀ ਸਬਜ਼ੀ ਆਜੂ, ਹੋਰ ਨਹੀਂ ਤਾਂ।" ਇਹ 10-10 ਰੁਪਏ ਜੋੜ ਹੀ ਉਹਨੇ ਘਰ ਬੰਨ੍ਹ ਰੱਖਿਆ ਸੀ। ਜਦੋਂ ਕਦੇ ਕੋਈ ਮੱਝ ਦੁੱਧੋਂ ਹਟ ਜਾਂਦੀ ਤੇ ਘਰ 'ਚ ਦੁੱਧ ਘਿਓ ਘੱਟ ਜਾਂਦਾ, ਸਭ ਤੋਂ ਪਹਿਲਾਂ ਬੇਬੇ ਦਾਲ ਰੋਟੀ ਰੁੱਖੀ ਖਾਣ ਲੱਗਦੀ ਸੀ। ਦੁੱਧ ਪੀਣਾ ਛੱਡ ਦਿੰਦੀ। ਫਿਰ ਤੁਪਕਾ ਤੁਪਕਾ ਦੁੱਧ ਇਕੱਠਾ ਕਰਕੇ ਰਿੜਕ ਲੈਂਦੀ। ਕਿਸੇ ਨੂੰ ਵੀ ਪਤਾ ਨਹੀਂ ਲੱਗਦਾ ਸੀ ਕਿ ਕਦੋਂ ਘਿਓ ਖ਼ਤਮ ਹੋਇਆ ਤੇ ਕਦੋਂ ਬੇਬੇ ਨੇ ਹੋਰ ਬਣਾ ਲਿਆ। ਬੇਬੇ ਸਾਰਾ ਦਿਨ ਰਹਿੰਦੀ ਘਰ ਹੀ ਸੀ, ਪਰ ਫੇਰ ਵੀ ਪਤਾ ਨਹੀਂ ਕਿਵੇਂ ਖੇਤ ਦੇ ਚੱਪੇ-ਚੱਪੇ ਦੀ ਖ਼ਬਰ ਸੀ। ਕਦੋਂ ਕਿਹੜੀ ਸਬਜ਼ੀ ਬੀਜਣੀ, ਕਦੋਂ ਕਿਹੜੀ ਫ਼ਸਲ ਨੂੰ ਪਾਣੀ ਦੇਣਾ।
ਸਾਰਾ ਦਿਨ ਬਾਪੂ ਨੂੰ ਪੁੱਛਦੀ ਰਹੂ ਉਹ ਵੀ ਮੈਂ ਕਹਿੰਦੀ ਸੀ ਆਹ ਕੱਦੂਆਂ ਦੇ ਬੀਜ ਜਿਹੇ ਪਏ ਆ, ਜੇ ਭੋਰਾ ਥਾਂ ਹੋਊ ਤਾਂ ਲਾ ਦਿਓ। ਕਦੇ ਕਹੂ ਉਹ ਪੌਦ ਲਾਈ ਨੂੰ ਕਿੰਨੇ ਦਿਨ ਹੋ ਗਏ, ਪਾਣੀ-ਪੂਣੀ ਦੇਖ ਲਿਆ ਸੀ? ਤੇ ਕਦੇ ਆਂਢੀ-ਗੁਆਂਢੀ ਨੂੰ ਸਪਰੇਅ ਆਲੀ ਢੋਲੀ ਚੱਕੀ ਵੇਖ ਲੂ ਤਾਂ ਬਾਪੂ ਨੂੰ ਕਹੂ, ਫਲਾਣੇ ਨੇ ਤਾਂ ਅੱਜ ਸਪਰੇਅ ਕਰਤੀ, ਆਪਾਂ ਕਦੋਂ ਕਰਨੀ ਭਲਾ? ਘਰੇ ਬੈਠੀ ਬਾਪੂ ਨੂੰ ਯਾਦ ਕਰਾਈ ਜਾਊ। ਫਿਰ ਹਾੜ੍ਹੀ ਆ ਗਈ ਕੁੜੇ, ਚਾਰ ਪੱਲੀਆਂ ਬਣਾ ਲਈਏ, ਤੂੜੀ ਵੇਲੇ ਲੋੜ ਪਊ। ਪਹਿਲਾਂ ਹੀ ਸਾਰੀ ਤਿਆਰੀ ਰੱਖਦੀ ਆ। ਫਿਰ ਬਾਪੂ ਵੀ ਫ਼ਸਲ ਵੇਚ ਕੇ ਸਾਰੇ ਪੈਸੇ ਇੱਕ ਵਾਰ ਬੇਬੇ ਦੀ ਤਲੀ 'ਤੇ ਧਰਦਾ ਵੀ ਲਈਂ ਸਰਦਾਰਨੀਏ, ਹੁਣ ਸੋਹਣਾ ਜਿਹਾ ਸੂਟ ਸਵਾ ਲਈਂ। ਬੇਬੇ ਸਾਰਾ ਹਿਸਾਬ-ਕਿਤਾਬ ਕਰਕੇ ਬਾਪੂ ਨੂੰ ਪੈਸੇ ਫੜਾਈ ਜਾਊ, ਇਹਦਾ ਹਿਸਾਬ ਕਰ ਦੋ, ਉਹਦਾ ਹਿਸਾਬ ਕਰ ਦੋ। ਫਿਰ ਸਾਰੇ ਟੱਬਰ ਲਈ ਨਵੇਂ ਸੂਟ ਲੈ ਦੂ ਤੇ ਉਹਦਾ ਆਪਣਾ ਸੂਟ ਹਮੇਸ਼ਾ ਵਿੱਚ ਹੀ ਰਹਿ ਜਾਂਦਾ। ਕਦੇ ਉਹਨੇ ਰੀਝ ਜਿਹੀ ਨਾਲ ਕੱਪੜਾ ਨਹੀਂ ਲੈ ਕੇ ਦੇਖਿਆ। ਜੇ ਮੈਂ ਕਹਿੰਦੀ ਵੀ ਮਾਤਾ ਤੂੰ ਸੂਟ ਲੈ ਲਾ ਇੱਕ ਤਾਂ ਕਹਿਣਾ, ਮੈਂ ਕਿਹੜਾ ਕਿਤੇ ਪਾਸੇ ਜਾਣਾ, ਨਾਲੇ ਕੋਈ ਵਿਆਹ ਵੀ ਨਹੀਂ ਹੈਗਾ, ਮੈਂ ਸੂਟ ਕੀ ਕਰਨਾ। ਪਤਾ ਨਹੀਂ ਕਿਵੇਂ ਸਬਰ ਜਿਹਾ ਕਰ ਲੈਂਦੀ ਆ। ਚੁੰਨੀ ਵੀ ਨਵੀਂ ਨਹੀਂ ਲੈਂਦੀ, ਉਹ ਵੀ ਬਾਪੂ ਦੀ ਪੁਰਾਣੀ ਪੱਗ ਸਿਰ 'ਤੇ ਰੱਖੀ ਫਿਰੀ ਜਾਊ। ਰਾਤ ਨੂੰ ਸੁੱਤੀ ਨੂੰ ਵੀ ਆਰਾਮ ਨਹੀਂ, ਕੋਈ ਡੰਗਰ ਤਾਂ ਨਹੀਂ ਖੁੱਲ੍ਹ ਗਿਆ, ਕੋਈ ਮੱਝ ਨਾ ਭਿੜ ਨਾ ਪਵੇ, ਵਾਰ-ਵਾਰ ਉੱਠ ਕੇ ਦੇਖੀ ਜਾਊ। ਕੋਈ ਜੀਅ ਬਿਮਾਰ ਹੋ ਜੇ, ਉਹਦੀ ਸੇਵਾ 'ਚ ਦਿਨ ਰਾਤ ਇੱਕ ਕਰ ਦੂ। ਕਦੇ ਅੱਕਦੀ ਥੱਕਦੀ ਨਹੀਂ, ਸਾਰਾ ਦਿਨ ਸਕਿੰਟਾਂ ਆਲੀ ਸੂਈ ਵਾਂਗੂੰ ਫਿਰੀ ਜਾਊ। ਪਰ ਜੇ ਆਪ ਬਿਮਾਰ ਹੋਵੇ ਤਾਂ ਛੇਤੀ ਡਾਕਟਰ ਦੇ ਨਹੀਂ ਜਾਂਦੀ ਵੀ ਐਵੇਂ ਪੈਸੇ ਲਾਉਣੇ ਆ। ਘਰੇ ਬੈਠੀ ਦੇਸੀ ਨੁਸਖ਼ੇ ਬਣਾਈ ਜਾਊ। ਘਰ ਦੇ ਹਰ ਜੀਅ ਦਾ ਹੁਕਮ ਡੀਸੀ ਦੇ ਆਰਡਰ ਵਾਂਗੂੰ ਮੰਨਦੀ ਐ। ਕਦੇ ਕਿਸੇ ਨੂੰ ਉੱਚਾ ਨਹੀਂ ਬੋਲਦੀ। ਪਤਾ ਨਹੀਂ ਕੀ ਜਾਦੂ ਆ ਬੇਬੇ ਕੋਲ ਜੋ ਹਰ ਚੀਜ਼ ਕਹੋ ਹਾਜ਼ਰ ਕਰ ਦਿੰਦੀ ਆ। ਸਭ ਦੀਆਂ ਖੁਸ਼ੀਆਂ ਦਾ ਖ਼ਿਆਲ ਰੱਖਦੀ ਆ ਤੇ ਆਪ ਬੱਸ ਘਰ ਦਿਆਂ ਕੰਮਾਂ 'ਚੋਂ ਹੀ ਖੁਸ਼ੀਆਂ ਲੱਭਦੀ ਆ। ਕਦੇ ਪੀਹਣਾ ਕਰਦੀ ਹੋਈ ਕੋਈ ਪੁਰਾਣਾ ਲੋਕ ਗੀਤ ਗਾ ਕੇ ਮਨ ਪਰਚਾ ਲੈਂਦੀ ਐ। ਬੱਸ ਇੱਕ ਉਹ ਸਮਾਂ ਹੁੰਦਾ ਜਦੋਂ ਬੇਬੇ ਮੱਠੀ-ਮੱਠੀ ਆਵਾਜ਼ 'ਚ ਗੀਤ ਗਾਉਂਦੀ ਆ। ਬੜੀ ਖੁਸ਼ੀ ਹੁੰਦੀ ਆ ਬੇਬੇ ਦੇ ਚਿਹਰੇ 'ਤੇ ਇੱਕ ਅੱਡ ਹੀ ਨੂਰ ਦੇਖ ਕੇ। ਪਰ ਕਦੇ ਉਹ ਪੂਰਾ ਗੀਤ ਨਹੀਂ ਸੁਣਿਆ ਬੇਬੇ ਦੇ ਮੂੰਹੋਂ, ਕੋਈ ਨਾ ਕੋਈ ਵਿੱਚ ਹੀ ਟੋਕ ਦਿੰਦਾ ਤੇ ਬੇਬੇ ਗੀਤ ਗਾਉਣਾ ਬੰਦ ਕਰਕੇ ਕਿਸੇ ਹੋਰ ਕਿੱਤੇ ਲੱਗ। ਮੂੰਹ ਲਟਕਿਆ ਜਿਹਾ ਦੇਖ ਕੇ ਉਹਦੀ ਪੁੱਛ ਲੂ ਵੀ ਕੀ ਗੱਲ ਹੋ ਗਈ, ਪਰ ਕਦੇ ਕਿਸੇ ਨੇ ਬੇਬੇ ਕੋਲ ਬਹਿ ਕੇ ਪੁੱਛਿਆ ਹੀ ਨਹੀਂ ਵੀ ਤੂੰ ਠੀਕ ਆਂ, ਕੀ ਕੁਝ ਚਾਹੀਦਾ ਤਾਂ ਨਹੀਂ ਤੈਨੂੰ? ਪਤਾ ਨਹੀਂ ਕਾਹਦੇ ਹੌਸਲੇ ਫਿਰਦੀ ਆ ਬੇਬੇ। ਬੇਬੇ ਨਾਲ ਘਰ ਘਰ ਲੱਗਦਾ। ਬੇਬੇ ਬਾਪੂ ਦੀ ਹਮਸਫ਼ਰ, ਹਮਦਰਦ, ਸਲਾਹਕਾਰ ਤੇ ਖ਼ਜ਼ਾਨਾ ਮੰਤਰੀ। ਮੇਰੀ ਬੇਬੇ ਜਿੰਨਾ ਵੀ ਲਿਖੋ ਘੱਟ ਹੀ ਰਹਿ ਜਾਂਦਾ। ਬਸ ਉੱਦਾਂ ਹੀ ਦਿਲ ਸੀ ਬੇਬੇ ਲਈ ਕੁਝ ਲਿਖਾਂ, ਸੋ ਇੱਕ ਨਿੱਕੀ ਜਿਹੀ ਕੋਸ਼ਿਸ਼। ਧੰਨਵਾਦ ਦੋਸਤੋ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਮੇਰੇ ਵੱਲੋਂ।